ਉਹ ਜਿਹੜੇ ਨਿਕਲੇ ਲਫਾਫਿਆਂ ਚੋਂ, ਉਹਨਾਂ ਨੂੰ ਪਾਵਰ ਦੇਣ ਨਾ ਜਾਦੇ। ਜਿਹੜਾ ਹੱਕ 'ਚ ਬੋਲਦਾ ਨੀ, ਉਸ ਨੂੰ ਮਰਜ਼ੀ ਅਹੁਦਿਓਂ ਲਾਹ ਦੇ। ਜਿਹੜਾ ਹੱਕ 'ਚ ਬੋਲਦਾ ਨੀ, ਉਸ ਨੂੰ ਮਰਜ਼ੀ ਅਹੁਦਿਓਂ ਲਾਹ ਦੇ। ਕੋਈ ਮੂੰਹ ਤੇ ਕੁਸਕਦਾ ਨੀ, ਅੰਦਰੋਂ ਦੁਖੀ ਪਾਰਟੀ ਸਾਰੀ। ਕਬਜ਼ਾ ਇੱਕ ਟੱਬਰ ਦਾ ਛੱਡਦਾ ਨਹੀਂ ਸੁਖਬੀਰ ਹੰਕਾਰੀ। ਕਬਜ਼ਾ ਇੱਕ ਟੱਬਰ ਦਾ ਛੱਡਦਾ ਨਹੀਂ ਸੁਖਬੀਰ ਹੰਕਾਰੀ। ਇਹ ਤਾਂ ਸਿੱਖਿਆ ਬਾਪੂ ਦੀ, ਜੇ ਕੇਰਾਂ ਛੱਡਤੀ ਪਾਵਰ ਨਹੀਂ ਮਿਲਦੀ। ਰਹਿ ਕੇ ਅਹੁਦੇ ਤੇ ਭਾਵਾਂ ਦੀ ਮਰਜ਼ੀ ਪੁਗਾ ਲਈਂ ਦਿਲ ਦੀ। ਰਹਿ ਕੇ ਇਸ ਅਹੁਦੇ ਤੇ ਭਾਵਾਂ ਦੀ ਮਰਜ਼ੀ ਪੁਗਾ ਲਈਂ ਦਿਲ ਦੀ। ਇਹ ਤਾਂ ਸਭ ਨੂੰ ਪਤਾ ਹੈ ਜੀ, ਇਸ ਦਾ ਕਰਕੇ ਪਾਰਟੀ ਹਾਰੀ। ਕਬਜ਼ਾ ਇੱਕ ਟੱਬਰ ਦਾ ਛੱਡਦਾ ਨਹੀਂ ਸੁਖਬੀਰ ਹੰਕਾਰੀ। ਕਬਜ਼ਾ ਇੱਕ ਟੱਬਰ ਦਾ ਛੱਡਦਾ ਨਹੀਂ ਸੁਖਬੀਰ ਹੰਕਾਰੀ। ਹੋ ਕਈਆਂ ਛੱਡ ਕੇ ਪਾਰਟੀ ਜੀ ਵੇਖ ਲਈ ਪਾਰਟੀ ਅੱਡ ਬਣਾ ਕੇ। ਕਈ ਛੱਡ ਕੇ ਪਾਰਟੀ ਜੀ ਵੇਖ ਲਈ ਪਾਰਟੀ ਅੱਡ ਬਣਾ ਕੇ। ਜਿਹੜੇ ਭੁੱਖੇ ਅਹੁਦਿਆਂ ਦੇ, ਉਹ ਤਾਂ ਮੁੜ ਕੇ ਵੜਨ ਵਿੱਚ ਆ ਕੇ। ਜਿਹੜੇ ਭੁੱਖੇ ਅਹੁਦਿਆਂ ਦੇ, ਉਹ ਤਾਂ ਮੁੜ ਕੇ ਵੜਨ ਵਿੱਚ ਆ ਕੇ। ਉਹ ਤਾਂ ਛੱਡ ਨਹੀਂ ਸਕਦੇ ਜੀ, ਜਿਹੜੇ ਖਾਂਦੇ ਹੈ ਚੰਗੀ ਤਰਕਾਰੀ। ਉਹ ਤਾਂ ਛੱਡ ਨਾ ਸਕਦੇ ਜੀ, ਜਿਹੜੇ ਖਾਂਦੇ ਹੈ ਚੰਗੀ ਤਰਕਾਰੀ। ਕਬਜ਼ਾ ਇੱਕ ਟੱਬਰ ਦਾ ਛੱਡਦਾ ਨਹੀਂ ਸੁਖਬੀਰ ਹੰਕਾਰੀ। ਕਬਜ਼ਾ ਇੱਕ ਟੱਬਰ ਦਾ ਛੱਡਦਾ ਨਾ ਸੁਖਬੀਰ ਹੰਕਾਰੀ। ਕਈ ਵੱਡੀਆਂ ਦੇਗਾਂ ਨੇ, ਕਈ ਵਿੱਚ ਹੈਗੇ ਕੜਛੀਆਂ ਡੂੰਘੇ। ਇਹ ਕਈ ਵੱਡੀਆਂ ਦੇਗਾਂ ਨੇ, ਕਈ ਵਿੱਚ ਹੈਗੇ ਕੜਛੀਆਂ ਡੂੰਘੇ। ਹੁਣ ਇਹਨਾਂ ਦੇ ਚਮਚਿਆਂ ਨੇ ਉੱਥੇ ਢਾਹ ਤੇ ਬਣੇ ਵੇ ਬੁੰਗੇ। ਕਈ ਇਹਨਾਂ ਦੇ ਚਮਚਿਆਂ ਨੇ ਉੱਥੇ ਢਾਹ ਤੇ ਬਣੇ ਵੇ ਬੁੰਗੇ। ਇਹਨਾਂ ਨੇ ਬਣਾਤਾ ਜੀ ਜਿਵੇਂ ਕੋਈ ਹੁੰਦਾ ਕੰਮ ਸਰਕਾਰੀ। ਕਬਜ਼ਾ ਇੱਕ ਟੱਬਰ ਦਾ ਛੱਡਦਾ ਨਹੀਂ ਸੁਖਬੀਰ ਹੰਕਾਰੀ। ਕਬਜ਼ਾ ਇੱਕ ਟੱਬਰ ਦਾ ਛੱਡਦਾ ਨਹੀਂ ਸੁਖਬੀਰ ਹੰਕਾਰੀ।
ਇੱਥੇ ਜਾਤ ਪਾਤ ਕੋਈ ਨਾ, ਇਹ ਤਾਂ ਚੌਵਰਨਾਂ ਦਾ ਸਾਂਝਾ। ਜਿਹੜੇ ਤੜਕੇ ਉੱਠ ਕੇ ਜੀ ਫੇਰਦੇ ਗੁਰੂ ਘਰਾਂ ਵਿੱਚ ਮਾਂਜਾ, ਉਹ ਤਾਂ ਕਰਮਾਂ ਵਾਲੇ ਜੀ ਲਾਂਵਦੇ ਗੁਰੂ ਘਰਾਂ ਵਿੱਚ ਮਾਂਜਾ। ਫਲ ਸਭ ਨੂੰ ਮਿਲਦਾ ਹੈ ਭਾਵਾਂ ਦੀ ਮਰਦ ਕੋਈ ਐ ਨਾਰੀ। ਕਬਜ਼ਾ ਇੱਕ ਟੱਬਰ ਦਾ ਛੱਡਦਾ ਨਹੀਂ ਸੁਖਬੀਰ ਹੰਕਾਰੀ। ਕਬਜ਼ਾ ਇੱਕ ਟੱਬਰ ਦਾ ਛੱਡਦਾ ਨਹੀਂ ਸੁਖਬੀਰ ਹੰਕਾਰੀ। ਕਈ ਗੁਰੂ ਘਰਾਂ ਵਿੱਚ ਜੀ ਬੈਠ ਕੇ ਕਰਦੇ ਹਰਕਤਾਂ ਗੰਦੀਆਂ। ਕਈ ਗੁਰੂ ਘਰਾਂ ਵਿੱਚ ਜੀ ਬੈਠ ਕੇ ਕਰਦੇ ਹਰਕਤਾਂ ਗੰਦੀਆਂ। ਫਿਰ ਇਹੇ ਜਿਹੇ ਪੁਰਸ਼ਾਂ ਤੇ ਲਾਂਵਦੇ ਨਹੀਂ ਕਿਉਂ ਪਾਬੰਦੀਆਂ? ਫਿਰ ਇਹੇ ਜਿਹੇ ਪੁਰਸ਼ਾਂ ਤੇ ਲਾਂਵਦੇ ਨਹੀਂ ਕਿਉਂ ਪਾਬੰਦੀਆਂ? ਨਹਾ ਵਿੱਚ ਸਰੋਵਰ ਦੇ ਜਿੱਥੇ ਕੋਈ ਟੁੱਟਦੀ ਕੁੱਲ ਬਿਮਾਰੀ। ਨਹਾ ਵਿੱਚ ਸਰੋਵਰ ਦੇ ਜਿੱਥੇ ਕੋਈ ਟੁੱਟਦੀ ਕੁੱਲ ਬਿਮਾਰੀ। ਕਬਜ਼ਾ ਇੱਕ ਟੱਬਰ ਦਾ ਛੱਡਦਾ ਨਹੀਂ ਸੁਖਬੀਰ ਹੰਕਾਰੀ। ਕਬਜ਼ਾ ਇੱਕ ਟੱਬਰ ਦਾ ਛੱਡਦਾ ਨਹੀਂ ਸੁਖਬੀਰ ਹੰਕਾਰੀ।